ਇਹ ਸਰਕਾਰੀ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ। ਇੱਕ ਗੱਡੀ ਖੜੀ ਸੀ ਕੋਈ ਵੈਗਨਆਰ ਤੇ ਉਹਦਾ D L three Z ਬਹੱਤਰ ਅਠਾਨਵੇਂ ਨੰਬਰ ਹੈਗਾ। ਉਹਦੇ ਵਿੱਚ ਬਲੈਕ ਹੌਰਨ ਹੈਗੀ ਸੀਗੀ, ਅ, ਉੱਨੀ ਪੇਟੀਆਂ ਬਲੈਕ ਹੌਰਨ ਹੈ ਤੇ ਬਾਰਾਂ ਪੇਟੀਆਂ, ਬਾਰਾਂ ਬੋਟਲਸ ਜਿਹੜੀਆਂ ਨੇ ਬਲੈਕ ਹੌਰਨ ਵਿਸਕੀ ਹੈ ਤੇ ਦਸ ਬੋਟਲ ਹੈਗੀਆਂ ਨੇ ਆਰਸੀ, ਉਹ ਰਿਕਵਰ ਕਰ ਲਈ ਹੈ ਜੀ ਅਸੀਂ।
ਕੀ ਫੜਿਆ ਗਿਆ ਨਾਲ?
ਉਹ ਉਹ ਨਹੀਂ, ਅ, ਭੱਜ ਗਿਆ। ਅਸੀਂ ਜਦੋਂ ਪਹੁੰਚੇ ਆ, ਅ, ਜਿਵੇਂ ਗੱਡੀ ਦੇ ਕੋਲ ਸੀ ਅਸੀਂ ਆ ਕੇ, ਉਹਨੂੰ ਪਤਾ ਲੱਗਿਆ ਟੀਮਾਂ ਅੰਦਰ ਆ ਗਈਆਂ ਤੇ ਦੌੜ ਗਿਆ।
ਮੈਮ, ਕੋਈ ਇਨਫੋਰਮੇਸ਼ਨ?
ਇਨਫੋਰਮੇਸ਼ਨ ਤਾਂ ਹੁੰਦੀ ਹੈ, ਇਨਫੋਰਮੇਸ਼ਨ ਤੇ ਆਏ ਹਾਂ। ਮੁਖਬਰ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਨਜਾਇਜ਼ ਕੰਮ ਹੁੰਦਾ ਹੈ। ਜਦੋਂ ਅਸੀਂ ਐਂਟਰ ਕੀਤੇ, ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ ਹੈ, ਇੱਥੇ ਕੀ ਹੋ ਸਕਦਾ, ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬਵੀਅਸਲੀ ਅੰਦਰ ਆਏ ਤਾਂ ਪ- ਪਤਾ ਲੱਗਿਆ ਕਿ ਸਾਨੂੰ ਇੱਥੇ ਗੱਡੀ ਖੜੀ ਹੈ। ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਹਦੇ 'ਚ ਸਮਾਨ ਪਿਆ ਸੀ। ਇਹ ਸਰਕਾਰੀ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ। ਇੱਕ ਗੱਡੀ ਖੜੀ ਸੀ ਕੋਈ ਵੈਗਨਆਰ ਤੇ ਉਹਦਾ D L three Z ਬਹੱਤਰ ਅਠਾਨਵੇਂ ਨੰਬਰ ਹੈਗਾ। ਉਹਦੇ ਵਿੱਚ ਬਲੈਕ ਹੌਰਨ ਹੈਗੀ ਸੀਗੀ, ਅ, ਉੱਨੀ ਪੇਟੀਆਂ ਬਲੈਕ ਹੌਰਨ ਹੈ ਤੇ ਬਾਰਾਂ ਪੇਟੀਆਂ, ਬਾਰਾਂ ਬੋਟਲਸ ਜਿਹੜੀਆਂ ਨੇ ਬਲੈਕ ਹੌਰਨ ਵਿਸਕੀ ਹੈ ਤੇ ਦਸ ਬੋਟਲ ਹੈਗੀਆਂ ਨੇ ਆਰਸੀ, ਉਹ ਰਿਕਵਰ ਕਰ ਲਈ ਹੈ ਜੀ ਅਸੀਂ। ਨਾਲ ਸਾਡੇ CIA ਸਟਾਫ ਦੇ ਮੈਂਬਰ ਹੈਗੇ ਨੇ, ਨਾਲ ਇੰਸਪੈਕਟਰ ਸਾਹਿਬ ਕਾਲੂ ਸਾਹਿਬ ਹੈਗੇ ਸੀ ਮੇਰੇ, ਰਿਕਵਰੀ ਕਰ ਲਈ ਹੈ।
ਮੈਮ, ਜਿਹੜਾ ਕਿਆ ਸ਼ਰਾਬ ਬਲੈਕੀਆ ਫੜਿਆ ਗਿਆ ਨਾਲ?
ਉਹ ਉਹ ਨਹੀਂ, ਅ, ਭੱਜ ਗਿਆ। ਅਸੀਂ ਜਦੋਂ ਪਹੁੰਚੇ ਆ, ਅ, ਜਿਵੇਂ ਗੱਡੀ ਦੇ ਕੋਲ ਸੀ ਅਸੀਂ ਆ ਕੇ, ਉਹਨੂੰ ਪਤਾ ਲੱਗਿਆ ਟੀਮਾਂ ਅੰਦਰ ਆ ਗਈਆਂ ਤੇ ਦੌੜ ਗਿਆ।
ਮੈਮ, ਕੋਈ ਇਨਫੋਰਮੇਸ਼ਨ ਸੀ ਤੁਹਾਨੂੰ?
ਹਾਂ, ਇਨਫੋਰਮੇਸ਼ਨ ਤਾਂ ਹੁੰਦੀ ਹੈ, ਇਨਫੋਰਮੇਸ਼ਨ ਤੇ ਆਏ ਹਾਂ। ਮੁਖਬਰ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਨਜਾਇਜ਼ ਕੰਮ ਹੁੰਦਾ ਹੈ। ਜਦੋਂ ਅਸੀਂ ਐਂਟਰ ਕੀਤੇ, ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ ਹੈ, ਇੱਥੇ ਕੀ ਹੋ ਸਕਦਾ, ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬਵੀਅਸਲੀ ਅੰਦਰ ਆਏ ਤਾਂ ਪ- ਪਤਾ ਲੱਗਿਆ ਕਿ ਸਾਨੂੰ ਇੱਥੇ ਗੱਡੀ ਖੜੀ ਹੈ। ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਹਦੇ 'ਚ ਸਮਾਨ ਪਿਆ ਸੀ।
ਮੈਮ, ਕਿਆ ਪਹਿਲਾਂ ਵੀ ਕੋਈ ਕੰਮ ਕਰਦਾ ਸੀ ਇਹ?
ਹਾਂ, ਇਹ ਇਸ ਤੋਂ ਪਹਿਲਾਂ ਹੀ ਪਰਚੇ ਹੋਏ ਹੋਏ।
ਤੇ ਕੀ ਕਾਰਵਾਈ ਕੀਤੀ ਜਾਏਗੀ ਹੈ?
ਕਾਰਵਾਈ ਤਾਂ ਪਰਚਾ CIA ਸਟਾਫ ਆਫੀਸਰਸ ਨਾਲ ਹੈਗੇ ਨੇ, ਇੰਸਪੈਕਟਰ ਸਾਹਿਬ ਹੈਗੇ ਨੇ ਮੇਰੇ, ਤੇ ਥਾਣਾ ਸਦਰ ਵਿੱਚ ਅਸੀਂ ਪਰਚਾ ਕਰਵਾ ਦਾਂਗੇ ਜੀ।
ਠੀਕ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs.
The Future Ready School with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.